ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਪੇਸ਼ੀ ਦੇ ਦੌਰਾਨ ਹੋਈ ਹੱਥੋਂ ਪਾਈ ਨੂੰ ਲੈ ਕੇ ਅਦਾਲਤ ਨੇ ਲਿਆ ਗੰਭੀਰ ਨੋਟਿਸ। ਪੰਜਾਬ ਪੁਲਿਸ ਦੇ ਇੰਸਪੈਕਟਰ ਤੇ ਹੋਰ ਕਰਮਚਾਰੀਆਂ ਨੂੰ ਜੋ ਇਸ ਦੇ ਉੱਪਰ ਕਾਰਵਾਈ ਹੋਵੇਗੀ। Majithia ਨੂੰ ਪਿਛਲੇ ਦਰਵਾਜ਼ੇ ਥਾਣੀ ਜਿਵੇਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਇਸ ਦੇ ਬਾਰੇ ਜੋ ਮੈਜਿਸਟਰੇਟ ਦੇ ਵੱਲੋਂ ਉਹਨਾਂ ਸਾਰੇ ਕਰਮਚਾਰੀਆਂ ਨੂੰ ਨੋਟਿਸ ਜਾਰੀ ਕੀਤੇ ਨੇ। ਕੀ ਇਹ ਪੂਰਾ ਮਾਮਲਾ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿਆਂਗੇ। ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਵੀਡੀਓ ਪਹੁੰਚ ਸਕੇ। ਸੋ ਪਿਛਲੇ ਐਤਵਾਰ ਨੂੰ ਮੋਹਾਲੀ ਦੇ ਇੱਕ ਅਦਾਲਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ Majithia ਦੀ ਪੇਸ਼ੀ ਦੇ ਦੌਰਾਨ ਪੰਜਾਬ ਪੁਲਿਸ ਦੀ ਅਦਾਲਤੀ ਸਟਾਫ ਨਾਲ ਹੱਥੋਂ ਪਾਈ ਹੁੰਦੀ ਹੈ। ਪੰਜਾਬ ਪੁਲਿਸ ਦਾ ਇੰਸਪੈਕਟਰ ਜੋ ਅਦਾਲਤੀ ਕਰਮਚਾਰੀ ਹੁੰਦੇ ਨੇ, ਉਹਨਾਂ ਦੇ ਕੋਲੋਂ ਪਿਛਲੇ ਲੋਕ ਦੀਆਂ ਚਾਬੀਆਂ ਖੋਹ ਲੈਂਦੇ ਨੇ ਤੇ Majithia ਨੂੰ ਪਿਛਲੇ ਦਰਵਾਜ਼ੇ ਥਾਣੀ ਲੈ ਕੇ ਆਉਂਦੇ ਨੇ। ਇਸ ਦੇ ਬਾਰੇ ਉਸ ਜੱਜ ਨੇ ਗੰਭੀਰ ਨੋਟਿਸ ਲਿਆ ਹੈ, ਜੋ ਨਿਯਮਾਂ ਦੇ ਉਲਟ ਹੋਇਆ ਹੈ, ਜੋ ਅਦਾਲਤ ਦੇ ਕਾਨੂੰਨ ਦੇ ਅਨੁਸਾਰ ਨਹੀਂ ਹੋਇਆ। ਇਸ ਦੇ ਬਾਰੇ ਉਸ ਪੁਲਿਸ ਇੰਸਪੈਕਟਰ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਹੈ। ਇਹ ਮਾਮਲਾ ਹੁਣ ਬਹੁਤ ਵੱਧ ਗਿਆ ਹੈ। ਇਸ ਵਿੱਚ ਅਦਾਲਤ ਮਾਮਲੇ ਦੇ ਵਿੱਚ ਕਾਰਵਾਈ ਕਰਨ ਜਾ ਰਹੀ ਹੈ। ਜੋ ਇਸ ਅਦਾਲਤ ਦੇ ਕਰਮਚਾਰੀ ਪੁਲਿਸ ਮੁਲਾਜ਼ਮਾਂ ਦੇ ਉੱਪਰ ਦੋਸ਼ ਲਾ ਰਹੇ ਨੇ ਕਿ ਉਹਨਾਂ ਨੇ ਉਹਨਾਂ ਨਾਲ ਧੱਕਾ ਕੀਤਾ, ਹੱਥੋਂ ਪਾਈ ਕੀਤੀ ਹੈ, ਜਿਸ ਦੇ ਨਾਲ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਵੀ Majithia ਨੂੰ ਪਿਛਲੇ ਦਰਵਾਜ਼ੇ ਰਾਹੀਂ ਅਦਾਲਤ ਅੰਦਰ ਲਿਜਾਇਆ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਜਿਸ ਤਰ੍ਹਾਂ ਪਹਿਲਾਂ Majithia ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਤਾਂ ਬਹੁਤ ਸਾਰੇ ਅਕਾਲੀ ਵਰਕਰ ਜਿਹੜੇ ਕਿ ਪੰਜਾਬ ਪੁਲਿਸ ਦੇ ਰੁਕਾਵਟ ਬਣੇ ਸੀ, ਜਿਸ ਕਾਰਨ Majithia ਨੂੰ ਪਿਛਲੇ ਦਰਵਾਜ਼ੇ ਥਾਣੀ ਲਿਆਂਦਾ ਗਿਆ। ਪਰ ਦੂਸਰੇ ਪਾਸੇ ਅਦਾਲਤ ਦੇ ਜਿਹੜੇ ਕਰਮਚਾਰੀ ਹੁੰਦੇ ਨੇ, ਉਹਨਾਂ ਦੇ ਨਾਲ ਹੱਥੋਂ ਪਾਈ ਹੋਈ ਹੈ। ਇਸ ਦੇ ਬਾਰੇ ਜੋ ਅਦਾਲਤ ਨੇ ਗੰਭੀਰ ਨੋਟਿਸ ਲਿਆ। ਅਦਾਲਤੀ ਕਰਮਚਾਰੀਆਂ ਅਨੁਸਾਰ ਪੰਜਾਬ ਪੁਲਿਸ ਦਾ ਇੱਕ ਇੰਸਪੈਕਟਰ Majithia ਨੂੰ ਪਿਛਲੇ ਦਰਵਾਜ਼ੇ ਥਾਣੀ ਅਦਾਲਤ ਵਿੱਚ ਲਿਜਾਣਾ ਚਾਹੁੰਦਾ ਸੀ, ਪਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਜੱਜ ਸਾਹਿਬ ਦੇ ਸਾਰਿਆਂ ਲਈ ਪਿਛਲੇ ਦਰਵਾਜ਼ੇ ਨੂੰ ਜਿਹੜਾ ਕਿ ਬੰਦ ਕੀਤਾ ਹੋਇਆ ਹੈ। ਪਿਛਲੇ ਦਰਵਾਜ਼ੇ ਥਾਣੀ ਕਿਸੇ ਵੀ ਮੁਲਜ਼ਮ ਨੂੰ ਜਿਹੜਾ ਨਹੀਂ ਲਿਆਂਦਾ ਜਾ ਸਕਦਾ, ਭਾਵੇਂ ਉਹ ਕਿੱਡਾ ਵੀ ਕ੍ਰਿਮੀਨਲ ਕਿਉਂ ਨਾ ਹੋਵੇ। ਪਰ ਇੰਸਪੈਕਟਰ ਸਹਿਮਤ ਨਹੀਂ ਹੋਏ ਅਤੇ ਉਹਨਾਂ ਨੇ ਅਦਾਲਤ ਦੇ ਕਰਮਚਾਰੀ ਨਾਲ ਝਗੜਾ ਕਰਦੇ ਹੋਏ ਗੇਟ ਦੀਆਂ ਚਾਬੀਆਂ ਉਸ ਕਰਮਚਾਰੀ ਕੋਲੋਂ ਖੋਹ ਲਈਆਂ ਤੇ ਖੁਦ ਦਰਵਾਜ਼ਾ ਖੋਲ੍ਹ ਕੇ Majithia ਨੂੰ ਪਿਛਲੇ ਦਰਵਾਜ਼ੇ ਥਾਣੀ ਅਦਾਲਤ ਵਿੱਚ ਲੈ ਆਏ। ਦੂਜੇ ਪਾਸੇ ਇਸ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਨੇ ਕਿਹਾ ਕਿ ਕਰਮਚਾਰੀਆਂ ਨਾਲ ਕੋਈ ਸਾਡਾ ਝਗੜਾ ਨਹੀਂ ਹੋਇਆ, ਪਰ ਇੱਕ ਬਹਿਸ ਜ਼ਰੂਰ ਹੋਈ ਹੈ। ਅਸੀਂ ਦੋਸ਼ੀ ਨੂੰ ਦੂਜੇ ਪਾਸਿਓਂ ਅੰਦਰ ਲੈ ਕੇ ਆਉਣਾ ਚਾਹੁੰਦੇ ਸੀ, ਕਿਉਂਕਿ ਸਾਹਮਣੇ ਗੇਟ ਥਾਣੀ ਅਕਾਲੀ ਵਰਕਰ ਜਿਹੜੇ ਨੇ ਉਹ ਰੁਕਾਵਟ ਬਣ ਰਹੇ ਸੀ।
ਕਿਸੇ ਵੀ ਝਗੜੇ ਦਾ ਸਵਾਲ ਉੱਥੇ ਪੈਦਾ ਨਹੀਂ ਹੋਇਆ। ਪਰ ਪੰਜਾਬ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਜਿਵੇਂ Majithia ਨੂੰ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਗ੍ਰਿਫਤਾਰ ਕੀਤਾ ਸੀ, ਅਗਲੇ ਦਿਨ ਉਸ ਨੂੰ ਮੋਹਾਲੀ ਅਦਾਲਤ ਲਿਆਂਦਾ ਗਿਆ ਤੇ ਅਦਾਲਤ ਨੇ ਉਸ ਨੂੰ ਵਿਜੀਲੈਂਸ ਬਿਊਰੋ ਅਧੀਨ ਸੱਠ ਦਿਨਾਂ ਦੀ ਹਿਰਾਸਤ ਵਿੱਚ ਭੇਜ ਦਿੱਤਾ, ਰਿਮਾਂਡ ਤੇ ਭੇਜਤਾ ਵਿਜੀਲੈਂਸ ਕੋਲ। ਇਸ ਤੋਂ ਬਾਅਦ ਰਿਮਾਂਡ ਚਾਰ ਦਿਨ ਲਈ ਹੋਰ ਵਧਾ ਦਿੱਤਾ ਗਿਆ। ਬਾਰਾਂ ਦਿਨ ਲਗਭਗ ਵਿਜੀਲੈਂਸ ਦੇ ਕੋਲ ਰਹੇ। ਐਤਵਾਰ ਮੋਹਾਲੀ ਵਿੱਚ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਵਧਿਆ ਹੈ। ਸੋ Majithia ਨੂੰ ਭਾਰੀ ਪੁਲਿਸ ਫੋਰਸ ਦੀ ਤੈਨਾਤੀ ਵਿਚਕਾਰ ਜਿਵੇਂ ਅਦਾਲਤ ਵਿੱਚ ਲਿਆਂਦਾ ਗਿਆ, ਉਸ ਸਮੇਂ ਡਿਊਟੀ ਮੈਜਿਸਟਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਇਸੇ ਸਮੇਂ ਦੌਰਾਨ ਪੰਜਾਬ ਪੁਲਿਸ ਨੇ ਅਕਾਲੀ ਦਲ ਦੇ ਸਮਰਥਕਾਂ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਸੀ। ਉੱਥੇ ਸਾਹਮਣੇ ਦਰਵਾਜ਼ੇ ਤੇ ਕੋਈ ਵੀ ਅਕਾਲੀ ਵਰਕਰ ਸਾਹਮਣੇ ਨਹੀਂ ਖੜ੍ਹਾ ਸੀ। ਅਦਾਲਤ ਦੇ ਅਹਾਤੇ ਵਿੱਚ ਪਰਦੇ ਵੀ ਲਗਾ ਦਿੱਤੇ ਗਏ ਸੀ, ਪਰ ਅਦਾਲਤ ਦੇ ਕਰਮਚਾਰੀਆਂ ਨੂੰ ਅਦਾਲਤ ਵਿੱਚ ਦਾਖਲ ਹੋਣ ਤੋਂ ਬਾਹਰ ਨਿਕਲਣ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਜਦੋਂ ਕਿ ਪੰਜਾਬ ਪੁਲਿਸ ਨੇ Majithia ਨੂੰ ਅੰਦਰ ਲਿਆਂਦਾ ਤਾਂ ਸਾਰੇ ਅਦਾਲਤ ਦੇ ਜਿਹੜੇ ਕਰਮਚਾਰੀ ਸੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਿਲ੍ਹਾ ਮੈਜਿਸਟਰੇਟ ਨੇ ਜਿਹੜਾ ਕਿ ਹੁਣ ਸਖਤੀ ਨਾਲ ਉਹਨਾਂ ਕਰਮਚਾਰੀਆਂ ਦੇ ਉੱਪਰ ਕਾਰਵਾਈ ਕਰਨ ਲਈ ਨੋਟਿਸ ਜਾਰੀ ਕੀਤਾ ਜਿਹੜੇ ਪੰਜਾਬ ਪੁਲਿਸ ਦੇ ਕਰਮਚਾਰੀ ਗੁੰਡਾਗਰਦੀ ਕਰਦੇ ਰਹੇ। Majithia ਨੂੰ ਜਿਸ ਤਰ੍ਹਾਂ ਧੱਕਾ ਮੁੱਕੀ ਕਰਕੇ ਅੰਦਰ ਲਿਆਂਦਾ, ਇਸ ਦੇ ਬਾਰੇ ਹੁਣ ਬਹੁਤ ਵੱਡਾ ਕਾਰਵਾਈ ਹੋਣ ਜਾ ਰਹੀ ਹੈ। ਵਿਜੀਲੈਂਸ ਨੇ ਭਾਵੇਂ ਆਪਣਾ ਪੱਖ ਰੱਖਿਆ ਹੈ, ਪਰ ਦੂਸਰੇ ਪਾਸੇ ਮੈਜਿਸਟਰੇਟ ਇਸ ਗੱਲ ਨਾਲ ਸਹਿਮਤ ਨਹੀਂ ਕਿ ਪਿਛਲਾ ਦਰਵਾਜ਼ਾ ਕਿਸੇ ਲਈ ਵੀ ਉਹ ਨਹੀਂ ਖੁੱਲ੍ਹਿਆ, ਉਹਦੇ ਤੇ ਇਜਾਜ਼ਤ ਨਹੀਂ ਸੀ। ਸਾਹਮਣੇ ਗੇਟ ਥਾਣੀ ਜੋ ਵੀ ਮੁਲਜ਼ਮ ਹੈ ਉਸ ਨੂੰ ਲਿਆ ਕੇ ਪੇਸ਼ ਕੀਤਾ ਜਾਂਦਾ ਹੈ, ਪਰ ਪਿਛਲੇ ਗੇਟ ਥਾਣੀ ਨਹੀਂ ਲਿਆਉਣਾ ਚਾਹੀਦਾ ਸੀ। ਇਸ ਨੂੰ ਲੈ ਕੇ ਹੁਣ ਇਹ ਮਾਮਲਾ ਜਿਹੜਾ ਕਿ ਕਾਫੀ ਜ਼ਿਆਦਾ ਤੂਲ ਫੜ ਚੁੱਕਿਆ ਹੈ। Majithia ਜਿਹੜੇ ਕਿ ਨਾਭਾ ਜੇਲ੍ਹ ਦੇ ਵਿੱਚ ਚੌਦਾਂ ਦਿਨ ਲਈ ਨਿਆਂਇਕ ਹਿਰਾਸਤ ਵਿੱਚ ਭੇਜੇ ਗਏ ਨੇ। Majithia ਜਿਹੜੇ ਨੇ ਉੱਥੇ ਨਿਆਂਇਕ ਹਿਰਾਸਤ ਵਿੱਚ ਚੌਦਾਂ ਦਿਨ ਤੋਂ ਬਾਅਦ ਉਹਨਾਂ ਨੂੰ ਫਿਰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਵਿਜੀਲੈਂਸ ਫਿਰ ਉਹਨਾਂ ਨੂੰ ਰਿਮਾਂਡ ਤੇ ਲੈ ਸਕਦੀ ਹੈ। ਜੋ ਉਹਨਾਂ ਦੇ ਵਕੀਲ ਨੇ ਵੀ ਵੱਡੇ ਖੁਲਾਸੇ ਕੀਤੇ ਨੇ ਕਿ ਵਿਜੀਲੈਂਸ ਵੱਲੋਂ ਝੂਠ ਫੈਲਾਇਆ ਜਾ ਰਿਹਾ ਹੈ। ਵਿਜੀਲੈਂਸ ਨੇ ਕਿਹਾ ਕਿ ਜੋ ਸ਼ਿਮਲਾ ਦੇ ਵਿੱਚ ਉਹਨਾਂ ਦੀ ਹਜ਼ਾਰ ਏਕੜ ਜ਼ਮੀਨ ਹੈ, ਉਸ ਦੇ ਬਾਰੇ Majithia ਨੇ ਕੋਈ ਵੀ ਆਪਣਾ ਜਿਹੜਾ ਕਿ ਪੂਰੀ ਤਰ੍ਹਾਂ ਸਾਨੂੰ ਸਹਿਯੋਗ ਨਹੀਂ ਕੀਤਾ। ਪਰ ਦੂਸਰੇ ਪਾਸੇ ਵਕੀਲ ਨੇ ਇਹੀ ਕਿਹਾ ਕਿ Majithia ਦੀ ਹਜ਼ਾਰ ਏਕੜ ਜ਼ਮੀਨ ਦਾ ਤਾਂ ਦੂਰ ਦੀ ਹਜ਼ਾਰ ਸਕੁਏਅਰ ਫੁੱਟ ਵੀ ਜ਼ਮੀਨ ਕਿਤੇ ਸ਼ਿਮਲੇ ਦੇ ਵਿੱਚ ਹੋਵੇ ਤਾਂ ਉਹ ਸਾਬਤ ਕਰ ਦੇਣ। ਅਸੀਂ Majithia ਦੀ ਬੇਲ ਵੀ ਨਹੀਂ ਕਰਵਾਵਾਂਗੇ, ਅਸੀਂ ਕੇਸ ਵੀ ਨਹੀਂ ਲੜਾਂਗੇ। Majithia ਨੂੰ ਭਾਵੇਂ ਜਿੰਨਾ ਮਰਜ਼ੀ ਲੰਬਾ ਸਮਾਂ ਜਿਹੜਾ ਜੇਲ੍ਹ ਵਿੱਚ ਰਹਿਣਾ ਪਵੇ। ਸੋ ਵੱਡੇ ਖੁਲਾਸੇ ਹੋਏ ਨੇ ਕਿ Majithia ਦੀ ਜਿਹੜੀ ਜਾਇਦਾਦ ਵਿਜੀਲੈਂਸ ਵੱਲੋਂ ਦੱਸੀ ਗਈ ਹੈ ਉਹ ਕੋਈ ਜਾਇਦਾਦ ਹੈ ਨਹੀਂ ਗੀ, ਨਾ ਸ਼ਿਮਲੇ ਵਿੱਚ ਹੈ, ਨਾ ਹੀ ਕੋਈ ਜੰਮੂ ਕਸ਼ਮੀਰ ਵਿੱਚ ਹੈ। ਸੋ ਇਸ ਨੂੰ ਲੈ ਕੇ Majithia ਦੇ ਉੱਪਰ ਜੋ ਕੇਸ ਦਰਜ ਕੀਤਾ ਗਿਆ ਆਮਦਨ ਤੋਂ ਵੱਧ ਸਰੋਤਾਂ ਬਾਰੇ, ਔਰ ਦੂਸਰੇ ਪਾਸੇ ਇਹਨੂੰ ਡਰੱਗ ਮਨੀ ਨਾਲ ਵੀ ਜੋੜਿਆ ਜਾ ਰਿਹਾ, ਜੋ ਕਿ ਵਿਜੀਲੈਂਸ ਔਰ ਪੰਜਾਬ ਸਰਕਾਰ ਜਿਹੜੇ ਦੋਨੋਂ ਰਲ ਕੇ Majithia ਨੂੰ ਬਦਨਾਮ ਕਰਨਾ ਚਾਹੁੰਦੀ ਹੈ। Majithia ਦੇ ਉੱਪਰ ਇਹ ਕੇਸ ਕਰਕੇ ਉਹਨਾਂ ਨੂੰ ਜਿਹੜਾ ਕਿ ਜੇਲ੍ਹ ਵਿੱਚ ਡੱਕਣਾ ਚਾਹੁੰਦੀ ਹੈ, ਜਿਸ ਦੇ ਬਾਰੇ ਵਕੀਲਾਂ ਨੇ ਕਿਹਾ ਕਿ ਚੌਦਾਂ ਦਿਨਾਂ ਬਾਅਦ Majithia ਖੁਦ ਜਿਹੜੇ ਨੇ ਉਹਨਾਂ ਨੂੰ ਅਦਾਲਤ ਵੱਲੋਂ ਜ਼ਮਾਨਤ ਮਿਲੇਗੀ ਔਰ ਬਾਹਰ ਆ ਜਾਣਗੇ। ਉਸ ਤੋਂ ਬਾਅਦ ਸਾਰੇ ਜਿਹੜਾ ਕਿ ਇਹ ਖੁਲਾਸੇ ਕਰਾਂਗੇ ਕਿ ਵਿਜੀਲੈਂਸ ਨੂੰ ਕਿਸ ਦਾ ਦਬਾਅ ਸੀ, ਮੁੱਖ ਮੰਤਰੀ ਜਾਂ ਕੇਜਰੀਵਾਲ ਵਿਜੀਲੈਂਸ ਨੂੰ ਕਿਸ ਤਰ੍ਹਾਂ ਵਰਤ ਰਹੇ ਨੇ ਪੰਜਾਬ ਦੇ ਵਿੱਚ, ਜੋ Majithia ਦੇ ਉੱਪਰ ਨਜਾਇਜ਼ ਕੇਸ ਦਰਜ ਕਰਵਾਇਆ ਹੈ।